ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਗਲਤੀ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਦੀ ਤੇ ਭੁਗਤ ਰਿਹਾ ਸੱਤ ਹਜ਼ਾਰ ਤੋਂ ਵੱਧ ਬੇਰੁਜ਼ਗਾਰ ਉਮੀਦਵਾਰ। ਮਸਲਾ ਇਹ ਕਿ ਕੱਲ ਮਲਟੀਪਰਪਜ਼ ਹੈਲਥ ਵਰਕਰ ਲਈ ਅਸਾਮੀਆਂ ਵਾਸਤੇ ਪੇਪਰ ਲਿਆ ਗਿਆ ਸੀ ਤੇ ਉਸ ਪੇਪਰ ਦੇ ਵਿੱਚ ਜਿਹੜਾ ਯੂਨੀਵਰਸਿਟੀ ਨੇ ਉਸ ਪੇਪਰ ਲੈਣ ਲਈ ਸਿਲੇਬਸ ਜਾਰੀ ਕੀਤਾ ਸੀ, ਕਿਤਾਬ ਦਿੱਤੀ ਸੀ ਵਿਦਿਆਰਥੀਆਂ ਨੂੰ ਤਿਆਰੀ ਕਰਨ ਦੇ ਲਈ, ਉਸ ਦੇ ਵਿੱਚ ਜਿਹੜੇ ਕੁਐਸਚਨ ਦਾ ਆਨਸਰ, ਪ੍ਰਸ਼ਨ ਦਾ ਉੱਤਰ ਜੋ ਲਿਖਿਆ ਗਿਆ ਸੀ, ਵਿਦਿਆਰਥੀਆਂ ਨੇ ਉਸੇ ਮੁਤਾਬਕ ਲਿਖਿਆ ਤੇ ਉਹ ਪੰਜ ਦੇ ਕਰੀਬ ਅਜਿਹੇ ਪ੍ਰਸ਼ਨ ਸੀਗੇ। ਪਰ ਜਿਹੜੀ ਪੇਪਰ ਲੈਣ ਤੋਂ ਬਾਅਦ ਆਨਸਰ ਕੀ ਯੂਨੀਵਰਸਿਟੀ ਨੇ ਵਿਦਿਆਰਥੀਆਂ ਨੂੰ ਭੇਜੀ, ਉਮੀਦਵਾਰਾਂ ਨੂੰ ਭੇਜੀ, ਉਸ ਵਿੱਚ ਉਹਨਾਂ ਦੇ ਉੱਤਰਾਂ ਨੂੰ ਗਲਤ ਕੀਤਾ ਗਿਆ ਸੀ ਤੇ ਉਸ ਦਾ ਆਪਸ਼ਨ ਕੋਈ ਹੋਰ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਰਾਤੇ ਰਾਤ ਵਿਦਿਆਰਥੀਆਂ ਨੂੰ ਬੁਲਾਇਆ ਗਿਆ ਤੇ ਹੁਣ ਉਹਨਾਂ ਤੋਂ ਯੂਨੀਵਰਸਿਟੀ ਆਪਣੀ ਗਲਤੀ ਸੁਧਾਰਨ ਦੇ ਲਈ ਉਹਨਾਂ ਵਿਦਿਆਰਥੀਆਂ ਤੋਂ, ਬੇਰੁਜ਼ਗਾਰਾਂ ਤੋਂ ਪੰਜ ਪੰਜ ਸੌ ਰੁਪਇਆ ਹੋਰ ਵਸੂਲ ਰਹੀ ਹੈ। ਤੇ ਇਸ ਕੰਮ ਲਈ ਪੂਰੇ ਪੰਜਾਬ ਭਰ ਚੋਂ ਹਜ਼ਾਰਾਂ ਵਿਦਿਆਰਥੀ, ਕੋਈ ਆਇਆ ਹੋਇਆ ਹੈ, ਕੋਈ ਠੰਡ ਦੇ ਵਿੱਚ ਚੱਲਿਆ ਹੋਇਆ ਹੈ ਤੇ ਕੋਈ ਰਾਤ ਤੱਕ ਪਹੁੰਚੇਗਾ, ਜਦੋਂ ਕਿ ਸਮਾਂ ਪੰਜ ਵਜੇ ਤੱਕ ਦਾ ਦਿੱਤਾ ਗਿਆ ਸੀ। ਇਸ ਸੰਬੰਧੀ ਜਦੋਂ ਬਾਬਾ ਫਰੀਦ ਯੂਨੀਵਰਸਿਟੀ ਦੇ ਉਪ ਕੁਲਪਤੀ ਡਾਕਟਰ ਰਜੇਸ਼ ਸੂਦ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਯੂਨੀਵਰਸਿਟੀ ਇਹ ਸਾਰਾ ਮਾਮਲਾ ਦੇਖੇਗੀ ਤੇ ਜੇ ਵਿਦਿਆਰਥੀਆਂ ਦੀ, ਉਮੀਦਵਾਰਾਂ ਦੀ ਗੱਲ ਸਹੀ ਨਿਕਲੀ ਤਾਂ ਉਹਨਾਂ ਦੇ ਪੈਸੇ ਰਿਫੰਡ ਕਰ ਦਿੱਤੇ ਜਾਣਗੇ।
ਅ, ਸਰ, ਸਾਡਾ ਕੱਲ ਪੇਪਰ ਹੋਇਆ ਸੀਗਾ, ਯੂਨੀਵਰਸਿਟੀ ਵੱਲੋਂ ਲਿੱਤਾ ਗਿਆ ਸੀ। ਸੱਤ ਤਰੀਕ ਨੂੰ ਪੇਪਰ ਸੀਗਾ ਮਲਟੀਪਰਪਸ ਹੈਲਥ ਵਰਕਰ ਦਾ। ਇਹਨਾਂ ਨੇ ਜਿਹੜੀ ਅ, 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 ਬਾਅਦ ਵਿੱਚ ਆਨਸਰ ਕੀ ਪਾਈ ਸੀਗੀ, ਜਦੋਂ ਪੇਪਰ ਹੋਇਆ ਸਾਡੀ ਆਨਸਰ ਕੀ ਪਾਈ ਹੈਗੀ ਆ, ਉਹਦੇ ਵਿੱਚੋਂ ਸਾਡੇ ਚਾਰ ਕੁਐਸਚਨ ਪੰਜ ਹੈਗੇ ਆ ਜਿਹੜੇ ਸਾਡੇ ਰਿਗਾਰਡਿੰਗ ਸਹੀ ਆ, ਬਟ ਯੂਨੀਵਰਸਿਟੀ ਦੇ ਰਿਗਾਰਡਿੰਗ ਗਲਤ ਹੈਗੇ ਆ। ਤੇ ਅਸੀਂ ਜਿਹੜੇ ਬੁੱਕ ਨਾਲ ਮੈਚ ਕੀਤੇ ਹੈਗੇ ਆ, ਉਹ ਸਾਡੇ ਬਿਲਕੁਲ ਸਹੀ ਨੇ ਕੁਐਸਚਨ। ਇੱਕ ਸੰਤਾਲੀ ਕੁਐਸਚਨ ਹੈ, ਇੱਕ ਤਰਤਾਲੀ ਕੁਐਸਚਨ ਹੈਗਾ ਤੇ ਇੱਕ ਪਚਵੰਜਾ ਕੁਐਸਚਨ ਆ। ਤਿੰਨ ਚਾਰ ਹੈਗੇ ਆ ਕੁਐਸਚਨ ਜਿਹੜੇ ਬਿਲਕੁਲ ਸਾਡੇ ਰਿਗਾਰਡਿੰਗ ਸਹੀ ਆ। ਤੇ ਯੂਨੀਵਰਸਿਟੀ ਨੇ ਉਸ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਵੀ ਪੰਜ ਸੌ ਰੁਪਇਆ ਦੇ ਕੇ ਤੁਸੀਂ ਰੀਚੈਕਿੰਗ ਕਰਵਾ ਸਕਦੇ ਹੋ ਵੀ ਜੇ ਤੁਹਾਨੂੰ ਕੋਈ ਆਬਜੈਕਸ਼ਨ ਹੈ ਤਾਂ। ਤੇ ਹੁਣ ਅਸੀਂ ਪੰਜ ਸੌ ਰੁਪਇਆ ਕਿਉਂ ਦਈਏ, ਕਿਸ ਗੱਲ ਦਾ ਦਈਏ ਅਸੀਂ? ਸ- ਗਲਤੀ ਇਹਨਾਂ ਦੀ ਆ, ਆਨਸਰ ਕੀ ਇਹਨਾਂ ਦੀ ਗਲਤ ਹੈਗੀ ਆ ਸਾਡੇ।
ਇਹ ਹੁਣ ਸਾਰੇ ਐਪਲੀਕੇਸ਼ਨ ਲੈਣ
ਗਲਤੀ ਡਿਪਾਰਟਮੈਂਟ ਦੀ ਹੈ ਜੀ ਸਾਰੀ, ਡਿਪਾਰਟਮੈਂਟ ਦੀ ਗਲਤੀ ਹੈ।
ਹਾਂਜੀ, ਗਲਤੀ ਡਿਪਾਰਟਮੈਂਟ ਦੀ ਆ, ਅਸੀਂ ਕਿਉਂ ਪੰਜ ਸੌ ਰੁਪਇਆ ਭਰੀਏ?
ਹੁਣ ਕੀ ਕਹਿੰਦੇ ਆ ਜਦੋਂ ਤੁਸੀਂ ਗੱਲ ਕੀਤੀ ਇਹਨਾਂ ਨਾਲ?
ਹੁਣ ਇਹਨਾਂ ਇਹਨਾਂ ਨਾਲ ਗੱਲ ਕੀਤੀ ਹੈ, ਇਹ ਪੰਜ ਸੌ ਰੁਪਇਆ ਕਹਿੰਦੇ ਆ, ਪੰਜ ਸੌ ਰੁਪਇਆ ਜਮ੍ਹਾਂ ਕਰਵਾਓ। ਵੀਹ ਵੀਹ ਰੁਪਏ ਇੱਥੋਂ ਤੱਕ ਕਿ ਫੋਟੋ ਸਟੇਟ ਦੇ ਲੈ ਰਹੇ ਆ। ਕੋਈ ਡਾਕੂਮੈਂਟ ਨਹੀਂ ਲੈ ਕੇ ਆਇਆ ਘਰੋਂ, ਕਿਉਂਕਿ ਇੰਨਾ ਪਤਾ ਹੀ ਨਹੀਂ ਸੀ ਕਿਸੇ ਨੂੰ, ਹਨਾ। ਤੇ ਹੁਣ ਜਦੋਂ ਫੋਟੋ ਸਟੇਟ ਕਰਵਾ ਰਹੇ ਆ, ਜੋ ਪ੍ਰੂਫ ਨਾਲ ਲੱਗਣੇ ਹੈਗੇ ਆ, ਉਹਨਾਂ ਦੀ ਫੋਟੋ ਸਟੇਟ ਕਰਾਏ, ਵੀਹ ਵੀਹ ਰੁਪਏ ਉਹ ਲੈ ਰਹੇ ਆ। ਸਿੱਧਾ ਸੌ ਡੇਢ ਸੌ ਰੁਪਇਆ ਉਹਦਾ ਬਣਾ ਰਹੇ ਆ ਇਹ, ਤੇ ਛੇ ਸੌ ਸੱਤ ਸੌ ਰੁਪਇਆ ਸਾਡਾ ਆਰਾਮ ਨਾਲ ਖਰਚ ਹੋ ਰਿਹਾ ਵਾ।
ਤੇ ਸਾਰੇ ਪੰਜਾਬ ਚੋਂ ਆਏ ਹੋਏ ਸਟੂਡੈਂਟ?
ਹਾਂਜੀ, ਸਾਰੇ ਪੰਜਾਬ ਤੋਂ ਆਏ।
ਸਾਰੇ, ਹਾਂਜੀ, ਬਹੁਤ ਦੂਰ ਦੂਰ ਤੋਂ ਆਏ ਹੋ ਰਹੇ ਨੇ ਸਟੂਡੈਂਟਸ। ਪਹਿਲਾਂ ਤਾਂ ਕੱਲ ਪੇਪਰ ਵਾਸਤੇ ਕਿਰਾਇਆ ਭਾੜਾ ਇੰਨਾ ਲਗਾ ਕੇ ਅਸੀਂ ਆਏ ਆ, ਅੱਜ ਫੇਰ ਅਸੀਂ ਇੰਨਾ ਕਿਰਾਇਆ ਭਾੜਾ ਲਾ ਕੇ ਆਏ ਆ।
ਨਾਲੇ ਹਰਾਸਮੈਂਟ ਅੱਡਾ ਜੀ, ਬੱਚਿਆਂ ਨੂੰ, ਕੁੜੀਆਂ ਨੂੰ ਆਉਂਦੇ ਆਉਣ ਜਾਣ ਦੀ ਕਿੰਨੀ ਪ੍ਰੋਬਲਮ ਆ
ਨਾਲੇ ਹਰਾਸਮੈਂਟ ਆ।
ਹਾਂਜੀ, ਇਹ ਠੰਡ ਦੇ ਵਿੱਚ ਸਰ।
ਠੰਡ ਦੇ ਵਿੱਚ।
ਹਾਂਜੀ।
ਸਾਨੂੰ ਇਸ ਚੀਜ਼ ਦਾ ਬਹੁਤ ਇਤਰਾਜ਼ ਹੈ ਜੀ।
ਕੋਈ ਇੱਕ ਇਹ ਮੰਨੇ ਵੀ ਹੈ ਵੀ ਇੱਕ ਗਲਤ ਆ?
ਹਾਂਜੀ, ਇਹ ਕਹਿ ਰਹੇ ਆ ਅਸੀਂ ਸਿਰਫ ਇੱਕ ਕੁਐਸਚਨ ਮੰਨਾਂਗੇ ਰੂਬੇਲਾ ਵਾਲਾ ਗਲਤ, ਜਦ ਕਿ ਪੰਜ ਕੁਐਸਚਨ ਗਲਤ ਨੇ ਇਹਨਾਂ ਵੱਲੋਂ।
ਬੁੱਕ ਤੇ ਬਿਲਕੁਲ ਉਹੀ ਆ।
ਅਸੀਂ ਸਿਰਫ ਇੱਕੋ ਹੀ ਜੇ ਕਰਾਂਗੇ ਤਾਂ ਇੱਕੋ ਹੀ ਠੀਕ ਕਰਾਂਗੇ, ਚਾਰ ਕੁਐਸਚਨ ਅਸੀਂ ਨਹੀਂ ਕਰਾਂਗੇ। ਅਸੀਂ ਵਿਦ ਪ੍ਰੂਫ ਆਏ ਹਾਂ, ਸਾਡੇ ਪੰਜੋ ਕੁਐਸਚਨ ਬਿਲਕੁਲ ਰਾਈਟ ਨੇ, ਤਾਂ ਹੀ ਅਸੀਂ ਇੰਨੀ ਦੂਰ ਤੋਂ ਆਏ ਹਾਂ।
ਇਹ ਹੁਣ ਸਾਰਿਆਂ ਦੇ ਇਹੀ ਇਹੀ
ਹਾਂਜੀ, ਸਭ ਦੀ ਸਭ ਦੂਰ ਦੂਰ ਤੋਂ ਆਏ ਆ, ਸਭ ਦੀ ਇਹੀ ਪ੍ਰੋਬਲਮ।
ਸੱਤ ਹਜ਼ਾਰ ਬੱਚਾ ਇੱਥੇ Faridkot ਪੇਪਰ ਦੇਣ ਪਹੁੰਚਿਆ ਸੀ, ਜਿਹੜੇ ਕਿ ਵਿਚਾਰੇ ਫਾਈਨੈਂਸ਼ੀਅਲ ਤੌਰ ਤੇ ਇੰਨੇ ਹੀ ਦੁਖੀ ਹੋਏ, ਪੰਤਾਲੀ ਪੰਤਾਲੀ ਸੌ ਰੁਪਇਆ ਹੋਟਲਾਂ ਵਾਲਿਆਂ ਨੇ ਕਿਰਾਇਆ ਲਿਆ। ਅੱਠ ਵਜੇ ਇਹਨਾਂ ਦੀ ਐਂਟਰੀ ਸੀਗੀ। ਜਿਨ੍ਹਾਂ ਨੇ ਗੁਰਦਾਸਪੁਰੋਂ, ਸੰਗਰੂਰ ਤੋਂ, ਪਠਾਨਕੋਟ ਤੋਂ ਇੰਨੀ ਦੂਰੋਂ ਆਉਣਾ ਸੀ, ਉਹਨਾਂ ਵਾਸਤੇ ਬੜਾ ਮੁਸ਼ਕਲ ਸੀ। ਜੋ ਹੁਣ ਇਹਨਾਂ ਦੀ ਮਿਸਟੇਕ ਆਨਸਰ ਸ਼ੀਟ ਚੋਂ, ਇਹਨਾਂ ਦੀ ਮਿਸਟੇਕ ਹੈ ਖੁਦ ਦੀ, ਜਿਹਦਾ ਕਿ ਯੂਨੀਵਰਸਿਟੀ ਦੀ ਇਹਨਾਂ ਦੀ ਮਿਸਟੇਕ ਹੈ, ਜੋ ਆਨਸਰ ਸ਼ੀਟ ਦੇ ਵਿੱਚ ਜਿਹੜਾ ਰੁਬੈਲਾ ਦਾ ਪਾਇਆ ਵੀ ਇਹਨਾਂ ਨੇ ਲਿਖਿਆ ਵੀ ਰੈਬੀਜ਼। ਰੈਬੀਜ਼ ਤਾਂ ਹਲਕਾ ਦੀ ਬਿਮਾਰੀ ਹੁੰਦੀ ਹੈ, ਰ- ਜਿਹੜਾ ਰੁਬੈਲਾ ਹੈ ਉਹ ਉਹਦਾ ਸੈਕੰਡ ਨੇਮ ਜਰਮਨ ਮੀਜ਼ਲ ਹੁੰਦਾ ਹੈ। ਉਹ ਲੜਕੀਆਂ ਨੇ ਜੋ ਵੀ ਕੀਤਾ, ਇਹਨਾਂ ਜੋ ਗਲਤੀ ਹੈ ਕੰਪਿਊਟਰ ਦੀ ਗਲਤੀ ਹੈ, ਜੋ ਗਲਤੀ ਹੈ ਯੂਨੀਵਰਸਿਟੀ ਦੀ ਗਲਤੀ ਹੈ।
ਜੋ ਸਾਨੂੰ ਬੁੱਕ ਤੇ ਲਿਖ
ਹੁਣ ਜੋ ਲੜਕੀਆਂ ਨੇ ਇਸ ਟਾਈਮ, ਹੁਣ ਮੈਨੂੰ ਕਾਫੀ ਫੋਨ ਕਾਲ ਆਏ ਆ, ਕੋਈ ਗੁਰਦਾਸਪੁਰੋਂ ਤੁਰੀਆਂ ਹੋਈਆਂ, ਕੋਈ ਪਠਾਨਕੋਟ ਤੋਂ ਤੁਰੀਆਂ, ਮਿਸਟੇਕ ਠੀਕ ਕਰਨ ਵਾਸਤੇ, ਜਦੋਂ ਕਿ ਇਹ ਕੰਮ ਸਾਰਾ ਆਨਲਾਈਨ ਵੀ ਹੋ ਸਕਦਾ, ਸਾਈਟ ਤੇ ਵੀ ਹੋ ਸਕਦਾ। ਪਹਿਲਾਂ ਸਟਾਫ ਨਰਸ ਵੇਲੇ ਵੀ ਇਹਨਾਂ ਦੀ ਇੱਕ ਮਿਸਟੇਕ ਹੋਈ ਸੀ। ਸਟਾਫ ਨਰਸਸ ਨੇ ਆਪਦੇ ਆਪਦੇ ਡਿਸਟ੍ਰਿਕਾਂ ਤੋਂ, ਆਪਦੇ ਆਪਦੇ ਘਰ ਤੋਂ ਆਨਲਾਈਨ ਉਹਦੀ ਮਿਸਟੇਕ ਠੀਕ ਕਰਤੀ ਸੀ, ਆਨਲਾਈਨ ਪੇਮੈਂਟ ਕਰਤੀ ਸੀ। ਹੁਣ ਕੀ ਹੈ, ਸਾਰੇ ਪੰਜਾਬ ਚੋਂ ਫੇਰ ਸਾਰਾ ਕੈਂਡੀਡੇਟ ਤੁਰਿਆ ਹੋਇਆ ਹੈ। ਕੋਈ ਅੱਠ ਵਜੇ ਪਹੁੰਚੂਗਾ, ਕੋਈ ਪੰਜ ਵਜੇ ਪਹੁੰਚੂਗਾ। ਜੋ ਇਹਨਾਂ ਦਾ ਸਮਾਂ ਹੈ ਅੱਜ ਦਾ, ਹੁਣ ਸ਼ਾਮ ਤੱਕ ਦਾ ਹੀ ਹੈ।
ਪੰਜ
ਦੂਸਰੀ ਗੱਲ, ਜੋ ਡਰਾਫਟ ਦੀ ਡਿਮਾਂਡ ਹੈ ਬੈਂਕ ਡਰਾਫਟ ਦੀ, ਬੈਂਕ ਡਰਾਫਟ ਸਿਰਫ ਚਾਰ ਵਜੇ ਬਣ ਸਕਦਾ, ਜਦੋਂ ਕਿ ਇਹਨਾਂ ਨੂੰ ਡੇਟ ਵੀ ਵਧਾਉਣੀ ਚਾਹੀਦੀ ਹੈ। ਜੋ ਇਹਨਾਂ ਦੀ ਮਿਸਟੇਕ ਇਹਨਾਂ ਨੂੰ ਮੰਨਣੀ ਚਾਹੀਦੀ ਹੈ। ਜੋ ਇਹ ਪੰਜ ਸੌ ਲਾ ਰਹੇ ਆ, ਉਹ ਇਹਨਾਂ ਵਾਸਤੇ ਗਲਤ ਹੈ।
ਸਰ, ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜੀ। ਅਸੀਂ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਇੰਨੀ ਦੂਰ ਰਾਤਾਂ ਨੂੰ ਹੋਟਲਾਂ ਦੇ ਵਿੱਚ ਰਹੀਆਂ ਹੋਈਆਂ। ਸਾਡੀ ਮੰਗ ਸੀ ਕਿ ਪੇਪਰ ਡਿਸਟ੍ਰਿਕਟ ਲੈਵਲ ਤੇ ਹੀ ਹੋਣਾ ਚਾਹੀਦਾ। ਸਾਰੇ ਆਲ ਪੰਜਾਬ ਚੋਂ ਆਏ ਆ ਲੋਕੀ, ਹਨਾ, ਡਿਸਟ੍ਰਿਕਟ ਲੈਵਲ ਤੇ। ਪਹਿਲਾਂ ਜਦੋਂ ਪਹਿਲਾਂ ਅਸੀਂ ਮਲਟੀਪਰਪਜ਼ ਹੈਲਥ ਵਰਕਰ ਦਾ ਪੇਪਰ ਦਿੱਤਾ ਸੀ, ਉਹ ਡਿਸਟ੍ਰਿਕਟ ਲੈਵਲਾਂ ਤੇ ਹੀ ਹੋਇਆ ਸੀਗਾ, ਉਦੋਂ ਸਾਨੂੰ ਸੌਖਾ ਸੀਗਾ। ਤੇ ਹੁਣ ਸਰ ਇੱਕ ਠੰਡ ਵੀ ਇੰਨੀ ਬਹੁਤ ਜ਼ਿਆਦਾ ਪੈ ਰਹੀ ਹੈ, ਤੁਹਾਨੂੰ ਪਤਾ ਹੀ ਹੈ ਜੀ, ਹਨਾ, ਠੰਡ 'ਚ ਆਉਣਾ ਜਾਣਾ ਬਹੁਤ ਔਖਾ ਹੈ ਬੱਚਿਆਂ ਨਾਲ। ਤੇ ਇਹਨੇ ਸਾਡੀ ਮੰਗ ਆ ਗਈ, ਇਹਨਾਂ ਦੀ ਜਿਹੜੇ ਆਨਸਰ ਸ਼ੀਟ ਪਾਈ ਆ, ਉਹਦੇ ਵਿੱਚ ਬਹੁਤ ਮਿਸਟੇਕ ਸਾਡੀਆਂ ਕੱਢੀਆਂ ਹੋਈਆਂ ਨੇ, ਪਰ ਨਹੀਂ, ਇਹ ਹੈ ਨਹੀਂ ਜੀ। ਜਿਹੜੀ ਇਹਨਾਂ ਨੇ ਬੁੱਕ ਛਾਪੀ ਆ, ਬੁੱਕ ਦੇ ਰਿਕਾਰਡਿੰਗ ਸਾਡੇ ਆਨਸਰ ਸਹੀ ਆ, ਉਦੋਂ ਵਿੱਚ ਹੀ ਅਸੀਂ ਆਨਸਰ ਵਗੈਰਾ ਯਾਦ ਕਰੇ ਸੀ, ਉਹੀ ਲਿਖੇ ਆ ਜੀ।
ਹਾਂਜੀ।
ਸਾਡੀ ਮੰਗ ਆ ਗਈ ਜ਼ਿਆਦਾ ਸਾਡੇ ਆਨਸਰ ਉਵੇਂ ਸਹੀ ਹੋਣੇ ਚਾਹੀਦੇ, ਨਹੀਂ ਸਾਨੂੰ ਦੁਬਾਰਾ ਪੇਪਰ ਹੋਵੇ।
ਅਸੀਂ ਇੱਕ ਆਨਸਰ ਨਹੀਂ ਸਹੀ
ਇੱਕ ਆਨਸਰ ਪਿੱਛੇ ਸਰ ਹੁਣ ਅਸੀਂ ਦੁਬਾਰਾ ਦੁਬਾਰਾ ਇੰਨੀ ਫੀਸ ਭਰ ਰਹੇ ਹਾਂ।
ਜੇ ਇਹਨਾਂ ਨੇ ਇੱਕੋ ਹੀ ਆਨਸਰ ਸਹੀ ਕਰਨਾ ਤਾਂ ਸਾਡਾ ਪੇਪਰ ਦੁਬਾਰਾ ਹੋਣਾ ਚਾਹੀਦਾ।
ਇੱਕ ਨਹੀਂ ਅਸੀਂ ਸਹੀ ਕਰਵਾਉਣਾ, ਸਾਡੇ ਸਾਰੇ ਸਹੀ ਹੋਣੇ ਚਾਹੀਦੇ।
ਅਸੀਂ ਸਹੀ ਕਰਵਾਵਾਂਗੇ ਤਾਂ ਸਾਰੇ ਕਰਵਾਵਾਂਗੇ। ਅਸੀਂ ਵਿਦ ਪ੍ਰੂਫ ਆਏ ਆ, ਸਾਡੇ ਸਾਰੇ ਸਹੀ ਹੋਣੇ ਚਾਹੀਦੇ ਆ।
ਹਾਂਜੀ।
ਇਹ ਜਿਹੜੇ ਅ, ਤੁਸੀਂ ਦੱਸ ਰਹੇ ਹੋ, ਇਹ ਕਿਤਾਬ ਇਹਨਾਂ ਦੀ ਹੈ ਇਹਦੇ ਮੁਤਾਬਕ?
ਹਾਂਜੀ ਸਰ,
ਹਾਂਜੀ,
ਹਾਂਜੀ, ਡਬਲਿਊ ਐਚ
ਇਹਨਾਂ ਦੀ ਬੁੱਕ ਦੇ ਵਿੱਚ ਹੀ ਅਸੀਂ
ਇਹਨਾਂ ਦੇ ਬੁੱਕ ਦੇ ਅਕੋਰਡਿੰਗ ਹੀ ਆ।
ਓ ਦੇ ਅਕੋਰਡਿੰਗ ਵੀ ਉਹੀ ਆਨਸਰ ਨੇ ਜੀ।
ਯਾਦ ਕਰਿਆ।
ਹਾਂਜੀ ਸਰ, ਇਹ ਸਾਡੀ ਮੰਗ ਆ ਕਿ ਸਾ- ਇਹ ਪੇਪਰ ਦੁਬਾਰਾ ਹੋਣਾ ਚਾਹੀਦਾ ਤੇ ਕਿ ਆਨਸਰ ਸ਼ੀਟ ਦੁਬਾਰਾ ਸਹੀ ਪੈਣੀ ਚਾਹੀਦੀ ਆ।
ਸਰ, ਇੱਕ ਆਨਸਰ ਕੀ ਦਾ ਰੌਲਾ ਪਿਆ ਹੋਇਆ, ਵਿਦਿਆਰਥੀ ਆਏ ਆ ਪੂਰੇ ਪੰਜਾਬ ਚੋਂ ਕਿ ਪੰਜ ਕੁਐਸਚਨ ਆ ਜਿਹੜੇ ਉਹ ਜਿਹੜੇ ਤੁਸੀਂ ਸਿਲੇਬਸ ਭੇਜਿਆ ਸੀ ਉਹਦੇ ਮੁਤਾਬਕ ਠੀਕ ਆ, ਆਨਸਰ ਕੀ ਮੁਤਾਬਕ ਗਲਤ ਆ।
ਇਹ ਵਾਲਾ ਪ੍ਰੋਸੀਜਰ ਇੱਕ ਰੂਟੀਨ ਪ੍ਰੋਸੀਜਰ ਹੈ ਤੇ ਜਿਹੜੀਆਂ ਵੀ ਸ਼ਿਕਾਇਤਾਂ ਆਉਂਦੀਆਂ, ਉਹਨਾਂ ਨੂੰ ਐਂਟਰਟੇਨ ਕਰ ਲਿੱਤਾ ਜਾਂਦਾ ਹੈ। ਮੈਂ ਇਸ ਵਕਤ ਨਹੀਂ ਬ- ਦੱਸ ਸਕਦਾ ਕਿ ਉਹਨਾਂ ਦੀ ਕੰਪਲੇਂਟ ਠੀਕ ਹੈ ਜਾਂ ਨਹੀਂ। ਕਈ ਵਾਰੀ ਠੀਕ ਨਿਕਲਦੀ ਹੈ, ਕਈ ਵਾਰ ਗਲਤ ਨਿਕਲਦੀ ਹੈ। ਹੋ ਸਕਦਾ ਹੈ ਪੰਜ ਵਿੱਚੋਂ ਇੱਕ ਅੱਧ ਕੁਐਸਚਨ ਦੀ ਠੀਕ ਵੀ ਨਿਕਲ ਆਏ ਤੇ ਅਸੀਂ ਉਸ ਕੁਐਸਚਨ ਨੂੰ ਫਿਰ ਕੰਸੀਡਰ ਨਹੀਂ ਕਰਦੇ ਤੇ ਰਿਜ਼ਲਟ ਉਹਨੂੰ ਮਾਈਨਸ ਕਰਕੇ ਰਿਜ਼ਲਟ ਆਉਂਦਾ ਹੈ। ਇਹ ਇਹ ਟਾਈਮ ਦਿੱਤਾ ਜਾਂਦਾ ਹੈ ਕਿ ਤੁਸੀਂ ਕੋਈ ਕੰਪਲੇਂਟ ਹੈ, ਅਸੀਂ ਆਨਸਰ ਕੀ ਕੁਐਸਚਨ ਹੁਣ ਪੇਪਰ ਹੋਣੇ ਦੇ ਬਾਅਦ ਨੈਟ ਤੇ ਪਾ ਦਿੰਦੇ, ਸਾਰੇ ਲੋਕ ਦੇਖ ਸਕਦੇ ਹੈ। ਸਾਡਾ ਓਪਨ ਸਿਸਟਮ ਹੈ, ਬਿਲਕੁਲ ਖੁੱਲ੍ਹਾ ਫੇਅਰ ਸਿਸਟਮ ਹੈ। ਜਿੱਥੇ ਵੀ ਕੋਈ ਕੰਪਲੇਂਟ ਹੁੰਦੀ ਹੈ, ਉਹਨੂੰ ਉਸੇ ਵੇ- ਤਰੀਕੇ ਨਾਲ ਟੈਕਲ ਕੀਤਾ ਜਾਂਦਾ।
ਬੱਚਿਆਂ ਦਾ ਇਤਰਾਜ਼ ਇਹ ਸੀ ਕਿ ਨਾਲ ਪੰਜ ਸੌ ਰੁਪਏ ਫੀਸ ਵੀ ਲਈ ਜਾ ਰਹੀ ਹੈ ਜੀ ਉਹਦੀ ਸਹੀ ਕਰਨ ਦੀ।
ਹੂੰ ਜਿਹੜੇ ਬੱਚਿਆਂ ਦੀ ਆਬਜੈਕਸ਼ਨ ਠੀਕ ਨਿਕਲੇਗਾ, ਉਹਦੀ ਫੀਸ ਰਿਫੰਡ ਕਰ ਦਿੱਤੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਗਲਤੀ Baba Farid University of Health Sciences ਦੀ ਤੇ ਭੁਗਤ ਰਿਹਾ ਸੱਤ ਹਜ਼ਾਰ ਤੋਂ ਵੱਧ ਬੇਰੁਜ਼ਗਾਰ ਉਮੀਦਵਾਰ। ਮਸਲਾ ਇਹ ਕਿ ਕੱਲ ਮਲਟੀਪਰਪਜ਼ ਹੈਲਥ ਵਰਕਰ ਲਈ ਅਸਾਮੀਆਂ ਵਾਸਤੇ ਪੇਪਰ ਲਿਆ ਗਿਆ ਸੀ ਤੇ ਉਸ ਪੇਪਰ ਦੇ ਵਿੱਚ ਜਿਹੜਾ ਯੂਨੀਵਰਸਿਟੀ ਨੇ ਉਸ ਪੇਪਰ ਲੈਣ ਲਈ ਸਿਲੇਬਸ ਜਾਰੀ ਕੀਤਾ ਸੀ, ਕਿਤਾਬ ਦਿੱਤੀ ਸੀ ਵਿਦਿਆਰਥੀਆਂ ਨੂੰ ਤਿਆਰੀ ਕਰਨ ਦੇ ਲਈ, ਉਸ ਦੇ ਵਿੱਚ ਜਿਹੜੇ ਕੁਐਸਚਨ ਦਾ ਆਨਸਰ, ਪ੍ਰਸ਼ਨ ਦਾ ਉੱਤਰ ਜੋ ਲਿਖਿਆ ਗਿਆ ਸੀ, ਵਿਦਿਆਰਥੀਆਂ ਨੇ ਉਸੇ ਮੁਤਾਬਕ ਲਿਖਿਆ ਤੇ ਉਹ ਪੰਜ ਦੇ ਕਰੀਬ ਅਜਿਹੇ ਪ੍ਰਸ਼ਨ ਸੀਗੇ। ਪਰ ਜਿਹੜੀ ਪੇਪਰ ਲੈਣ ਤੋਂ ਬਾਅਦ ਆਨਸਰ ਕੀ ਯੂਨੀਵਰਸਿਟੀ ਨੇ ਵਿਦਿਆਰਥੀਆਂ ਨੂੰ ਭੇਜੀ, ਉਮੀਦਵਾਰਾਂ ਨੂੰ ਭੇਜੀ, ਉਸ ਵਿੱਚ ਉਹਨਾਂ ਦੇ ਉੱਤਰਾਂ ਨੂੰ ਗਲਤ ਕੀਤਾ ਗਿਆ ਸੀ ਤੇ ਉਸ ਦਾ ਆਪਸ਼ਨ ਕੋਈ ਹੋਰ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਰਾਤੇ ਰਾਤ ਵਿਦਿਆਰਥੀ